ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਜੀ ਮਸ਼ੀਨ ਲੈ ਕੇ ਆਈ ਹਾਂ ਓਵਰਲੌਕ ਵਾਲੀ, ਕਿਉਂਕਿ ਮੇਰੇ ਕੋਲ ਨਾ ਪਹਿਲਾਂ ਉੱਦਾਂ ਤਾਂ ਹੈਗੀ ਸੀ, ਓਵਰਲੌਕ ਵਾਲੀ ਮਸ਼ੀਨ ਹੈ ਸੀ, ਪਰ ਜਿੱਦਾਂ ਆਪਾਂ ਘਰ ਸ਼ਿਫਟ ਕੀਤਾ ਤਾਂ ਨਾ ਮਸ਼ੀਨਾਂ ਸਾਰੀਆਂ ਜਿਹੜੀਆਂ ਆ ਆਪਾਂ ਦੇ ਦਿੱਤੀਆਂ ਸੀ। ਪਹਿਲਾਂ ਮੇਰੇ ਕੋਲ ਪੀਕੋ ਵਾਲੀ ਮਸ਼ੀਨ ਵੀ ਸੀ ਤੇ ਓਵਰਲੌਕ ਵਾਲੀ ਵੀ ਸੀ, ਸਿਲਾਈ ਵਾਲੀ ਵੀ ਸੀਗੀ। ਤੇ ਇਕੱਲਾ ਸਿਲਾਈ ਵਾਲੀ ਮਸ਼ੀਨ ਰੱਖ ਲਈ, ਉਹ ਵੀ ਦੂਜੇ ਬਾਕਸ 'ਚ ਤੇ ਸਟੈਂਡ ਵੀ ਮੈਂ ਸਾਰੇ ਦੇ ਦਿੱਤੇ ਵੀ ਕਿੱਥੇ ਇੱਧਰ ਉੱਧਰ ਲੈ ਕੇ ਹੈ ਨਾ ਫਿਰੀ ਜਾਣਾ ਆ। ਪਰ ਹੁਣ ਮੈਂ ਸਟਿਚਿੰਗ ਦਾ ਕੰਮ ਦੁਬਾਰਾ ਤੋਂ ਸ਼ੁਰੂ ਕੀਤਾ ਤੇ ਹੁਣ ਮੈਨੂੰ ਸਟੈਂਡ ਵੀ ਲੈਣਾ ਪਿਆ। ਜਦੋਂ ਸਟੈਂਡ ਲਿਆ ਤਾਂ ਉਦੋਂ ਵੀ ਮੁੰਡਾ ਮੈਨੂੰ ਕਹਿੰਦਾ ਸੀ, "ਮੰਮੀ, ਕੀ ਕਰਨਾ ਆ ਤੁਸੀਂ?" ਹੈ ਨਾ। ਪਰ ਜੇ ਕਹਿੰਦੇ ਹੁੰਦੇ, ਜਿਹੜਾ ਬੰਦਾ ਕੰਮ ਕਰਨ ਲੱਗ ਪਵੇ, ਉਹ ਕੋਲ ਰਿਹਾ ਰਿਹਾ ਨਹੀਂ ਜਾਂਦਾ ਹੈਗਾ। ਫਿਰ ਮੈਂ ਹੁਣ ਨਾ ਓਵਰਲੌਕ ਵਾਲੀ ਮਸ਼ੀਨ ਲੈ ਕੇ ਆਈ ਆ ਤੇ ਨਿਆਣੇ ਕਹਿੰਦੇ, "ਮੰਮੀ, ਇਹਦੀ ਕੀ ਜ਼ਰੂਰਤ ਸੀ?" ਮੈਂ ਕਿਹਾ, "ਤੁਸੀਂ ਮੇਰੇ ਆਖੇ ਨਹੀਂ ਲੱਗਦੇ ਸੀ, ਮੈਨੂੰ ਬਾਹਰ ਜਾਣਾ ਪੈਂਦਾ ਹੈ ਕਲੋਨੀ ਤੋਂ ਸੂਟ ਓਵਰਲੌਕ ਕਰਾਉਣ।" ਕਹਿੰਦੇ, "ਅੱਛਾ," ਕਹਿੰਦੇ, "ਜੇ ਅਸੀਂ ਮਤਲਬ ਤੇਰੇ ਨਾਲ ਸਬਜ਼ੀ ਨਾ ਲੈਣ ਗਏ ਤੇਰੇ ਨਾਲ ਸਬਜ਼ੀ, ਤੇ ਫਿਰ ਤੂੰ ਕੀ ਕਰੂੰਗੀ? ਮੈਂ ਰੇਹੜੀ ਲਾ ਲੂੰਗੀ?" ਮੈਂ ਕਿਹਾ, "ਹਾਂ, ਫਿਰ ਸਬਜ਼ੀ ਦੀ ਰੇਹੜੀ ਲਾ ਲੈਣੀ ਆ, ਤੇ ਜੇ ਤੁਸੀਂ ਮੈਨੂੰ ਪੈਸੇ ਨਾ ਦਿੱਤੇ ਤੇ ਮੈਂ ਪੈਸਿਆਂ ਵਾਲੀ ਮਸ਼ੀਨ ਲਾ ਲੈਣੀ ਆ, ਫਿਰ ਪੈਸੇ ਬਣਾਉਣੇ ਸ਼ੁਰੂ ਕਰ ਦੇਣੇ ਆ।" ਤੇ ਇੱਦਾਂ ਨਿਆਣੇ ਬਹੁਤ ਮਜ਼ਾਕ ਕਰਦੇ ਆ। ਤੇ ਮੈਂ ਮਸ਼ੀਨ ਲੈ ਕੇ ਆਈ ਆ, ਇਹ ਮਸ਼ੀਨ ਬਹੁਤ ਵਧੀਆ ਆ। ਤੇ ਜੇ ਤੁਸੀਂ ਵੀ ਮਸ਼ੀਨ ਖਰੀਦਣੀ ਆ ਤਾਂ ਮੈਂ ਤੁਹਾਨੂੰ ਉਹਨਾਂ ਦਾ ਐਡਰੈਸ ਵੀ ਦੇ ਦਊਂਗੀ। ਇਸ ਮਸ਼ੀਨ ਦੇ ਨਾਲ ਹੈ ਨਾ ਸਟੈਂਡ ਦੀ ਕੋਈ ਲੋੜ ਨਹੀਂ ਹੁੰਦੀ, ਕਿਉਂਕਿ ਇਹਦੇ ਨਾਲ ਛੋਟੀ ਜਿਹੀ ਮੋਟਰ ਲੱਗੀ ਹੈ। ਜਿੱਥੇ ਮਰਜ਼ੀ ਰੱਖ ਕੇ, ਬੈੱਡ 'ਤੇ ਰੱਖ ਲਓ, ਟੇਬਲ 'ਤੇ ਰੱਖ ਲਓ, ਜਿੱਥੇ ਮਰਜ਼ੀ ਭਾਵੇਂ ਥੱਲੇ ਰੱਖ ਕੇ ਬਹਿ ਕੇ ਤੁਸੀਂ ਜਿਹੜੇ ਆ ਸੂਟ ਆ ਓਵਰਲੌਕ ਜਿਹੜੇ ਆ ਕਰ ਸਕਦੇ ਆ। ਤੇ ਮੈਂ ਕੱਲ੍ਹ ਦੇ ਆ ਕੇ ਪਹਿਲਾਂ ਮੈਂ ਨਾ ਆਪਣੀ ਨੂੰਹ ਦਾ ਸੂਟ ਕੀਤਾ ਓਵਰਲੌਕ। ਮੈਂ ਕਿਹਾ ਇਹ ਘਰ ਦੀ ਲਕਸ਼ਮੀ ਆ, ਇਹਦਾ ਸੂਟ ਪਹਿਲਾਂ ਕਰਨਾ ਚਾਹੀਦਾ ਆ। ਤੇ ਮੈਂ ਤੁਹਾਨੂੰ ਦਿਖਾਉਂਦੀ ਆ ਮਸ਼ੀਨ ਜਿਹੜੀ ਮੈਂ ਲੈ ਕੇ ਆਈ ਆ ਵੀ ਕਿੰਨੀ ਵਧੀਆ ਹੈ। ਮੈਨੂੰ ਤਾਂ ਬਹੁਤ ਸੋਹਣੀ ਲੱਗਦੀ, ਜਿੱਥੇ ਮਰਜ਼ੀ ਰੱਖ ਕੇ ਮੈਂ ਕੱਪੜੇ ਜਿਹੜੇ ਓਵਰਲੌਕ ਕਰ ਲੈਂਦੀ ਹੈਗੀ। ਲਓ ਜੀ, ਇਹ ਹੈਗੀ ਆ ਮਸ਼ੀਨ। ਮਸ਼ੀਨ ਤੁਸੀਂ ਕਹਿਣਾ ਵੀ ਉੱਦਾਂ ਦੀ ਆ, ਹੈ ਤਾਂ ਜ਼ਰੂਰ ਉੱਦਾਂ ਦੀ ਆ, ਪਰ ਇਹ ਦੇਖੋ, ਮੈਂ ਇਸ ਤਰ੍ਹਾਂ ਨਾ ਟੇਬਲ 'ਤੇ ਰੱਖੀ ਹੋਈ ਆ। ਭਾਵੇਂ ਇਹਨੂੰ ਥੱਲੇ ਰੱਖ ਕੇ ਤੁਸੀਂ ਓਵਰਲੌਕ ਕਰ ਲਓ, ਚਾਹੇ ਟੇਬਲ 'ਤੇ ਰੱਖ ਕੇ, ਚਾਹੇ ਬੈੱਡ 'ਤੇ ਰੱਖ ਕੇ, ਹੈ ਨਾ, ਜਿੱਦਾਂ ਮਰਜ਼ੀ ਤੁਸੀਂ ਇਹਦੇ ਨਾਲ ਕੱਪੜੇ ਜਿਹੜੇ ਆ ਓਵਰਲੌਕ ਕਰ ਸਕਦੇ ਆ, ਹੈ ਨਾ। ਤੇ ਇਹਦੇ ਨਾਲ ਇਹ ਜਿਹੜਾ ਆਹ ਆਪਾਂ ਪ੍ਰੈਸ ਕਰਦੇ ਆ ਪੈਰ, ਇਹ ਆ। ਤੇ ਬਿਲਕੁਲ ਛੋਟੀ ਜਿਹੀ ਮੋਟਰ ਲੱਗੀ ਹੋਈ ਆ ਇਹਨੂੰ, ਮੈਂ ਉਹ ਵੀ ਤੁਹਾਨੂੰ ਦਿਖਾ ਦਿੰਨੀ ਆ। ਆਹ ਦੇਖੋ, ਬਿਲਕੁਲ ਛੋਟੀ ਜਿਹੀ ਮੋਟਰ ਲੱਗੀ ਹੋਈ ਆ ਤੇ ਬਹੁਤ ਸੋਹਣਾ ਇਹ, ਯਾਨੀ ਕਿ ਬਹੁਤ ਵਧੀਆ, ਅੱਗੇ ਨਾਲੋਂ ਯਾਨੀ ਕਿ ਵਧੀਆ ਮਸ਼ੀਨ ਆ ਇਹ। ਇਹ ਨਹੀਂ ਹੈਗਾ ਵੀ ਜੇ ਮੋਟਰ 'ਤੇ ਆਪਾਂ ਚਲਾਉਂਦੇ ਆ ਤੇ ਇਹਦੇ ਨਾਲ ਕੋਈ ਮਸ਼ੀਨ ਹਿੱਲਦੀ ਹੋਊਗੀ, ਵਾਈਬ੍ਰੇਟ ਕਰਦੀ ਹੋਊਗੀ, ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ ਇੱਦਾਂ, ਕਿਉਂਕਿ ਮਸ਼ੀਨ ਭਾਰੀ ਆ, ਹੈ ਨਾ। ਆਹ ਦੇਖੋ, ਇਹ ਹੈਂਡਲ ਵੀ ਲੱਗਾ ਹੋਇਆ, ਜਿੱਥੇ ਮਰਜ਼ੀ ਇਸ ਤਰ੍ਹਾਂ ਚੱਕ ਕੇ ਜਿੱਥੇ ਮਰਜ਼ੀ ਆਪਾਂ ਇਹਨੂੰ ਮਸ਼ੀਨ ਨੂੰ ਜਿਹੜਾ ਰੱਖ ਸਕਦੇ ਹਾਂ। ਤੇ ਮਸ਼ੀਨ ਬਹੁਤ ਵਧੀਆ ਆ। ਜੇ ਤੁਸੀਂ ਵੀ ਮਸ਼ੀਨ ਇਹਦੇ ਨਾਲ ਦੀ ਖਰੀਦਣੀ ਆ ਤੇ ਮੈਂ ਤੁਹਾਨੂੰ ਐਡਰੈਸ ਦੇ ਦੂੰਗੀ, ਤਾਂ ਤੁਸੀਂ ਉੱਥੋਂ ਮਸ਼ੀਨ ਜਾ ਕੇ ਖਰੀਦ ਸਕਦੇ ਆ। ਇਹ ਮਸ਼ੀਨ ਜਿਹੜੀ ਆ ਮੈਂ ਲੁਧਿਆਣੇ ਤੋਂ ਲੈ ਕੇ ਆਈ ਆ ਤੇ ਇਹਦਾ ਰੇਟ ਕੀ ਆ ਮੈਂ ਉਹ ਵੀ ਦੱਸ ਦਊਂਗੀ ਜੇ ਤੁਸੀਂ ਮਸ਼ੀਨ ਖਰੀਦਣੀ ਆ। ਤੇ ਤੁਹਾਨੂੰ ਮੇਰੀ ਮਸ਼ੀਨ ਕਿੱਦਾਂ ਦੀ ਲੱਗੀ ਤੇ ਤੁਸੀਂ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ, ਤੇ ਨਾਲੇ ਹੈ ਨਾ ਮੈਨੂੰ ਵਧਾਈਆਂ ਵੀ ਜ਼ਰੂਰ ਦਿਓ, ਠੀਕ ਹੈ। ਤੇ ਆਪਾਂ ਮਿਲਾਂਗੇ ਹੋਰ ਵੀਡੀਓ ਨਾਲ, ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।